ਨੀ ਕੁੜੀਓ ਮੈਨੂੰ ਗਰਮੀ ਲੱਗਦੀ, ਕਿਸ ਨੂੰ ਹਾਲ ਸੁਣਾਵਾਂ। ਨੀ ਘੋਟ ਘੋਟ ਕੇ ਪੀਵਾਂ ਸ਼ਰਬਤ, ਨੀ ਘੋਟ ਘੋਟ ਕੇ ਪੀਵਾਂ ਸ਼ਰਬਤ, ਸ਼ਹਿਰੋਂ ਨਿੰਬੂ ਮੰਗਾਵਾਂ। ਨੀ ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾਵਾਂ, ਨੀ ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾਵਾਂ, ਨੀ ਮੋਰਾਂ ਵਾਲੀ ਪੱਖੀ ਦੀ। ਸ਼ਗਨਾਂ ਵਾਲੀ ਰਾਤ ਵੇ ਮੈਂ ਨੱਚਦੀ ਫਿਰਾਂ, ਜਾਗੋ ਚੱਕ ਕੇ ਗਿੱਧੇ ਦੇ ਵਿੱਚ ਜੱਚਦੀ ਫਿਰਾਂ, ਜਾਗੋ ਚੱਕ ਕੇ ਗਿੱਧੇ ਦੇ ਵਿੱਚ ਜੱਚਦੀ ਫਿਰਾਂ, ਜਾਗੋ ਚੱਕ ਕੇ ਗਿੱਧੇ ਦੇ ਵਿੱਚ ਨੱਚਦੀ ਫਿਰਾਂ। ਮਾਮੀ ਮਾਸੀ ਨੱਚਣ ਦੋਵੇਂ, ਮਾਮੀ ਮਾਸੀ ਨੱਚਣ ਦੋਵੇਂ, ਨੱਚ ਨੱਚ ਨੌਣ ਦੜੰਗੇ ਨੀ ਲੋਕਾਂ ਦਾ, ਲੋਕਾਂ ਦਾ ਕਾਲਜਾ ਕੰਬੇ ਨੀ ਲੋਕਾਂ ਦਾ, ਲੋਕਾਂ ਦਾ ਕਾਲਜਾ ਕੰਬੇ ਨੀ ਲੋਕਾਂ ਦਾ। ਮਾਮੀ ਨਾਨਕ ਛੱਕ ਲਿਆਈ ਹੋ ਗਈ ਬੱਲੇ ਬੱਲੇ, ਮਾਮੀ ਨਾਨਕ ਛੱਕ ਲਿਆਈ ਹੋ ਗਈ ਬੱਲੇ ਬੱਲੇ, ਨੀ ਉਹ ਛੱਜ ਟੂਮਾਂ ਦਾ ਲਿਆਈ ਹੋ ਗਈ ਬੱਲੇ ਬੱਲੇ, ਨੀ ਉਹ ਛੱਜ ਟੂਮਾਂ ਦਾ ਲਿਆਈ ਹੋ ਗਈ ਬੱਲੇ ਬੱਲੇ। ਸ਼ੱਕਾਂ ਪੂਰਦੇ ਅੰਮਾ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਸ਼ੱਕਾਂ ਪੂਰਦੇ ਅੰਮਾ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਕਣਕ ਮੱਕੀ ਦੀਆਂ ਰੋਟੀਆਂ ਤੇ ਉੱਤੇ ਰੱਖਿਆ ਸਾਗ, ਕਣਕ ਮੱਕੀ ਦੀਆਂ ਰੋਟੀਆਂ ਤੇ ਉੱਤੇ ਰੱਖਿਆ ਸਾਗ, ਨੀ ਬੀਬੀ ਨਨਾਨੇ ਲੱਗੇ ਘਰ ਨੂੰ ਭਾਗ, ਨੀ ਬੀਬੀ ਨਨਾਨੇ ਲੱਗੇ ਘਰ ਨੂੰ ਭਾਗ, ਨੀ ਬੀਬੀ ਨਨਾਨੇ। ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਊਰੀ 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 ਨੀ ਮੇਰੇ ਹਾਣ ਦਿਓ, ਨੱਚ ਨੱਚ ਹੋ ਜੋ ਦੂਰੀ ਨੀ ਮੇਰੇ ਹਾਣ ਦਿਓ, ਨੱਚ ਨੱਚ ਹੋ ਜੋ ਦੂਰੀ ਨੀ ਮੇਰੇ ਹਾਣ ਦਿਓ।